ਪਿਆਰੇ ਦੋਸਤੋ, ਜਾਮਨੂਆਂ ਦਾ ਸੀਜ਼ਨ ਚੱਲ ਰਿਹਾ ਤੇ ਜਾਮਨੂਆਂ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਕਿ ਬਚਪਨ ਦੇ ਵਿੱਚ ਬਹੁਤ ਜਾਮਨੂ ਖਾਧੇ, ਕਿ ਜਦੋਂ ਅਸੀਂ ਅ, ਤੁਰ ਕੇ ਸਕੂਲੇ ਜਾਂਦੇ ਹੁੰਦੇ ਸਾਂ, ਰਸਤੇ ਦੇ ਵਿੱਚ ਚਾਚੇ ਜੈਬ ਸਿੰਘ ਦੀ ਬੰਬੀ ਆਉਂਦੀ ਆ ਔਰ ਉਹਦੇ ਤੇ ਜਾਮਨੂਆਂ ਦਾ ਬੂਟਾ ਹੁੰਦਾ ਸੀ ਇੱਕ ਬੜਾ ਵਧੀਆ। ਤੇ ਹਰ ਰੋਜ਼ ਆਉਂਦਿਆਂ ਅਸੀਂ ਜਿਹੜਾ ਉਹ ਅੱਠ ਦਸ ਜਣਿਆਂ ਦਾ ਸਾਡਾ ਗਰੁੱਪ ਸੀਗਾ ਔਰ ਪੰਜਾਂ ਛੇਆਂ ਦੇ ਵਿੱਚੋਂ ਧਿਆਨ ਰੱਖਣਾ ਉਹਨਾਂ ਦੇ ਘਰ ਵੱਲ ਕਿ ਕੋਈ ਆ ਨਾ ਜਾਵੇ, ਤੇ ਬਾਕੀ ਦਿਆਂ ਨੇ ਜਾਮਨੂ ਜਿਹੜੇ ਆ ਦਰਖਤ ਤੇ ਚੜ੍ਹ ਕੇ ਜਾਮਨੂ ਤੋੜਨੇ ਤੇ ਬਾਅਦ ਚੋਂ ਵੰਡ ਕੇ ਤੇ ਖਾਣੇ। ਉਹ ਇਹ ਪ੍ਰੋਸੀਜਰ ਕਾਫੀ ਲੰਮਾ ਸਮਾਂ ਚੱਲਦਾ ਰਿਹਾ, ਕਿਉਂਕਿ ਅ, ਜਿਹੜੇ ਪੰਜਵੀਂ ਜਮਾਤ ਤੱਕ ਜਿਹੜਾ ਅਸੀਂ ਪਿੰਡ ਦੇ ਸਕੂਲੇ ਹੀ ਪੜ੍ਹੇ ਸਾਂ। ਔਰ ਇਹ ਕੰਮ ਜਿਹੜੀ ਇਹ ਕਾਰਵਾਈ ਹੈ, ਸਕੂਲੋਂ ਆਉਂਦਿਆਂ ਅਸੀਂ ਪਾਉਂਦੇ ਹੁੰਦੇ ਹਾਂ ਲਗਭਗ ਦੋ ਕੁ ਵਜੇ ਦੇ ਆਸ-ਪਾਸ। ਔਰ ਉਦੋਂ ਬਾਅਦ ਅਗਲਾ ਪੀਰੀਅਡ ਜਿਹੜਾ ਸੀ, ਅਗਲੀ ਸ਼ਿਫਟ ਜਿਹੜੀ ਸੀਗੀ ਜਾਮਨੂ ਤੋੜਨ ਦੀ, ਉਹ ਸ਼ਾਮ ਨੂੰ ਲਗਭਗ ਪੰਜ ਸਾਢੇ ਪੰਜ ਵਜੇ ਪੈਂਦੀ ਸੀਗੀ। ਕਿ ਘਰ ਦੇ ਸਾਡੇ ਅ, ਘਰ ਤੋਂ ਥੋੜ੍ਹੀ ਦੂਰ ਤਾਏ ਭਜਨ ਸਿੰਘ ਦਾ ਘਰ ਆ ਤੇ ਉਹਨਾਂ ਦੇ ਅ, ਘਰ ਦੇ ਪਿਛਲੇ ਪਾਸੇ ਜਾਮਨੂ ਦਾ ਇੱਕ ਬਹੁਤ ਤਗੜਾ ਬੂਟਾ ਸੀਗਾ। ਅਸੀਂ ਉਹਦੇ ਤੇ ਚੱਲ ਜਾਣਾ ਸ਼ਾਮ ਜਿਹੀ ਨੂੰ ਤੇ ਉਹਦੇ ਉੱਪਰ ਜਾ ਕੇ ਚੜ੍ਹ ਜਾਣਾ। ਉਹਨਾਂ ਦੀ ਮਾਤਾ ਹੁੰਦੀ ਸੀਗੀ, ਮਾਤਾ ਗੁਰਮੇਜ ਕੌਰ ਉਹਨਾਂ ਦਾ ਨਾਂ ਸੀਗਾ। ਉਹਨਾਂ ਨੇ ਸਾਨੂੰ ਆਵਾਜ਼ਾਂ ਦਿੰਦੇ ਰਹਿਣਾ ਵੀ ਮੁੰਡਿਓ ਉੱਪਰ ਨਾ ਚੜ੍ਹੋ, ਇਹਦੇ ਡਾਹਣੇ ਕੱਚੇ ਹੁੰਦੇ ਆ, ਤੁਸੀਂ ਡਿੱਗ ਪਓਗੇ, ਸੱਟ ਲੱਗ ਜਾਏਗੀ। ਉਹਨਾਂ ਨੇ ਕਾਫੀ ਕੁਝ ਸਾਨੂੰ ਕਹਿਣਾ, ਪਰ ਬਚਪਨ ਸੀਗਾ, ਅਸੀਂ ਸੁਣਨੀ ਨਾ ਉਹਨਾਂ ਦੀ ਤੇ ਉਸ ਦਰਖਤ ਦੇ ਉੱਪਰ ਦੂਰ ਤੱਕ ਚੜ੍ਹ ਜਾਣਾ ਤੇ ਜਾ ਕੇ ਤੇ ਕਾਂ ਦੇ ਆਲ੍ਹਣੇ ਲਾਗੋਂ ਮਿੱਠੇ ਮਿੱਠੇ ਜਾਮਨੂ ਜਿਹੜੇ ਤੋੜ ਤੋੜ ਕੇ ਖਾਣੇ। ਸੋ ਬੜੀਆਂ ਮਿੱਠੀਆਂ ਯਾਦਾਂ ਜੁੜੀਆਂ ਨੇ ਇਸ ਜਾਮਨੂ ਦੇ ਦਰਖਤ ਨਾਲ, ਬੜੇ ਮਜ਼ੇ ਕੀਤੇ ਆ। ਪੂਰਾ ਧਿਆਨ ਹੀ ਜਿਹੜਾ ਉਹ ਜਾਮਨੂਆਂ ਵੱਲ ਹੁੰਦਾ ਸੀਗਾ ਕਿ ਕਿਸੇ ਤਰੀਕੇ ਨਾਲ ਦਾਅ ਲੱਗ ਜੇ, ਘਰੋਂ ਛੁੱਟੀ ਮਿਲ ਜੇ, ਘਰ ਦੇ ਜਿਹੜੇ ਰੋਕਣ ਨਾ ਜਾਂ ਘਰ ਦੇ ਜੀਆਂ ਦਾ ਧਿਆਨ ਗਾਂਹ ਪਿਛਾਂਹ ਹੋਏ ਤੇ ਦੌੜ ਕੇ ਤੇ ਜਾਮਨੂ ਦੇ ਦਰਖਤ ਤੇ ਜਾ ਚੜ੍ਹੀਏ। ਸੋ ਜਦੋਂ ਹੀ ਘਰਦਿਆਂ ਦਾ ਧਿਆਨ ਕਿਤੇ ਗਾਂਹ ਪਿਛਾਂਹ ਹੋਣਾ, ਕਿਸੇ ਕੰਮ ਤੋਂ ਰੁੱਝ ਜਾਣਾ, ਤੇ ਅਸੀਂ ਬਸ ਇਸ਼ਾਰੇ ਨਾਲ ਇੱਕ ਦੂਜੇ ਨੂੰ, ਆਪਣੇ ਸਾਥੀਆਂ ਨੂੰ ਇਸ਼ਾਰਾ ਕਰ ਦੇਣਾ ਵੀ ਆਓ ਜਾਮਨੂ ਲੈਣ ਚੱਲੀਏ, ਤੇ ਬਸ ਵੱਟੇ ਵੱਟ ਪੈ ਕੇ ਜਾਂ ਪੈ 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 ਕੇ ਦੌੜ ਜਾਣਾ ਤੇ ਸਿੱਧਾ ਜਾ ਉਹਨਾਂ ਦੇ ਅ, ਜਾਮਨੂ ਦੇ ਉੱਪਰ ਚੜ੍ਹਨਾ। ਉਹਨਾਂ ਨੂੰ ਵੀ ਉਦੋਂ ਹੀ ਪਤਾ ਲੱਗਣਾ ਕਿ ਦਰਖਤ ਦੇ ਜਿਹੜੇ ਥੱਲੇ ਜਿਹੜੇ ਪੱਤੇ ਸੀਗੇ ਸੁੱਕੇ ਅ, ਡਿੱਗੇ ਹੁੰਦੇ ਆ, ਉਹਨਾਂ ਦੇ ਉੱਪਰ ਜਦੋਂ ਖੜ ਖੜ ਦੀ ਆਵਾਜ਼ ਆਉਣੀ, ਕਿਉਂਕਿ ਕਾਫੀ ਛੇ ਸੱਤ ਜਾਣੇ ਅਸੀਂ ਹੋ ਜਾਂਦੇ ਸਾਂ। ਔਰ ਜਦੋਂ ਅਸੀਂ ਉਹ ਜਾਮਨੂ ਦੇ ਥੱਲੇ ਜਾ ਕੇ ਤੇ ਘੁੰਮਣਾ ਦੁਆਲੇ ਦੁਆਲੇ, ਪਹਿਲਾਂ ਜਿਹੜੇ ਥੱਲੇ ਡਿੱਗੇ ਸੀਗੇ ਜਾਮਨੂ ਉਹ ਚੁਗਣੇ ਤੇ ਬਾਅਦ ਚ ਉੱਪਰ ਚੜ੍ਹਨਾ, ਤੇ ਉਹ ਵੀ ਖੜ ਖੜ ਦੀ ਖੜ ਖੜ ਦੀ ਸੁੱਕੇ ਪੱਤਿਆਂ ਦੀ ਆਵਾਜ਼ ਆਉਣੀ ਤੇ ਉਹਨਾਂ ਘਰਦਿਆਂ ਨੂੰ ਵੀ ਫਿਰ ਪਤਾ ਲੱਗਣਾ ਕਿ ਨਿਆਣੇ ਜਿਹੜੇ ਜਾਮਨੂ ਦੇ ਦਰਖਤ ਥੱਲੇ ਆ ਗਏ ਆ। ਜਿਹੜੀ ਮੈਂ ਗੱਲ ਕਰਕੇ ਹਟਿਆ ਮਾਤਾ ਗੁਰਮੇਜ ਕੌਰ ਦੀ, ਉਹਨਾਂ ਨੇ ਵੀ ਸੀਗੀ ਸੀਗੇ ਆਪਣੀ ਖੂੰਡੀ ਫੜ ਕੇ ਤੇ ਉੱਥੇ ਆ ਜਾਣਾ ਤੇ ਉਹਨਾਂ ਨੇ ਵੀ ਸਾਨੂੰ ਕਹਿਣਾ ਵੀ ਹਾਂ ਥੱਲੇ ਥੱਲੇ ਚੁਗ ਲਓ, ਉੱਪਰ ਨਾ ਚੜ੍ਹਿਓ, ਤੇ ਵੀ ਉੱਪਰ ਦੇ ਡਾਹਣੇ ਕੱਚੇ ਹੁੰਦੇ ਆ। ਪਰ ਅਸੀਂ ਚੜ੍ਹ ਜਾਣਾ, ਪਰ ਫਿਰ ਉਹਨੇ ਉਹਨਾਂ ਦਬਕਾ ਮਾਰੀ ਜਾਣਾ, ਕਹੀ ਜਾਣਾ ਉਹਨਾਂ ਨੇ, ਪਰ ਅਸੀਂ ਕੋਈ ਪਰਵਾਹ ਨਾ ਕਰਨੀ ਤੇ ਉੱਪਰ ਚੜ੍ਹ ਕੇ ਦੂਰ ਤੱਕ ਤੇ ਮਿੱਠੇ ਮਿੱਠੇ ਜਿਹੜੇ ਜਾਮਨੂ ਖਾਣੇ। ਸੋ ਬੜਾ ਵਧੀਆ ਟਾਈਮ ਸੀਗਾ, ਬੜੇ ਮਜ਼ੇ ਲਏ, ਬੜੇ ਟੌਰ ਨਾਲ, ਬੜੇ ਸਵਾਦ ਨਾਲ ਜਿਹੜੇ ਉਹ ਉਹ ਜਾਮਨੂ ਖਾਧੇ ਸੀ। ਤੇ ਅੱਜ ਵੀ ਜਿਹੜਾ ਜਾਮਨੂ ਦਾ ਦਰਖਤ ਆ, ਇਹ ਇਹਦੇ ਤੇ ਕਾਫੀ ਸਾਰੇ ਜਾਮਨੂ ਲੱਗੇ ਹੋਏ ਆ। ਤੇ ਮੈਂ ਜਾਮਨੂ ਲੱਗਾ ਸੀਗਾ ਖਾਣ ਕੇ ਉੱਪਰ ਚੜ੍ਹ ਕੇ ਟਰਾਈ ਕਰਦੇ ਆ ਦੁਬਾਰਾ, ਜਿਹੜੇ ਅੱਜ ਉਹ ਉਸ ਸਮੇਂ ਨੂੰ ਯਾਦ ਕਰਦੇ ਆ, ਰਿਮਾਈਂਡ ਕਰਦੇ ਆ, ਥੋੜ੍ਹੇ ਜਿਹੇ ਜਾਮਨੂ ਜਿਹੜੇ ਆ ਉਹ ਆਪਾਂ ਖਾ ਕੇ ਵੇਖਦੇ ਆ ਤੇ ਸੋਚਿਆ ਤੁਹਾਡੇ ਨਾਲ ਵੀ ਥੋੜ੍ਹੀ ਜਿਹੀ ਸਾਂਝ ਪਾ ਲਈਏ, ਵੀਡੀਓ ਕਰ ਲਈਏ। ਸੋ ਇਹ ਮੈਂ ਵੀਡੀਓ ਕਰ ਰਿਹਾ ਤੇ।
ਸੋ ਇਹ ਜਾਮਨੂ ਜਿਹੜੇ ਆ ਤੁਸੀਂ ਵੇਖ ਰਹੇ, ਜਿਨ੍ਹਾਂ ਦਾ ਰੰਗ ਵੇਖੋ ਕਿੰਨਾ ਕਾਲਾ, ਬਿਲਕੁਲ ਪੱਕੇ ਹੋਏ ਜਾਮਨੂ ਨੇ। ਇਹਦੇ ਨਾਲ ਦੇ ਮੇਰੇ ਖਿਆਲ ਤੀਹ ਚਾਲੀ ਰੁਪਏ ਪਾ ਉਹ ਵਿਕਦੇ ਆ ਤੇ ਇਹ ਬਿਲਕੁਲ ਫਰੈਸ਼ ਤਾਜ਼ੇ ਜਾਮਨੂ ਆ ਜਿਹੜੇ ਕਿ ਬਿਲਕੁਲ ਫ੍ਰੀ ਆ। ਔਰ ਇਸ ਦਰਖਤ ਦੇ ਅ, ਉੱਪਰੋਂ ਜਿਹੜੇ ਚੋਣਵੇਂ ਜਿਹੜੇ ਆ, ਮੈਂ ਜਾਮਨੂ ਤੋੜ ਕੇ ਤੇ ਆ ਹੱਥ ਦੇ ਉੱਪਰ ਰੱਖੇ ਆ ਔਰ ਖਾ ਰਿਹਾ। ਔਰ ਇਸ ਜਾਮਨੂ ਦੀ ਦਰਿਆਦਿਲੀ, ਇਸ ਦਰਖਤ ਦਾ ਵੱਡਾਪਨ ਦੇਖੋ ਕਿ ਮੈਂ ਇਹਦੇ ਤੋਂ ਜਾਮਨੂ ਵੀ ਜਿਹੜੇ ਆਪਣੀ ਮਨਮਰਜ਼ੀ ਦੇ ਪਸੰਦੀ ਦੇ ਤੋੜੇ ਆ ਔਰ ਇਹਦੇ ਥੱਲੇ ਇਹਦੀ ਛਾਂ ਹੇਠਾਂ ਬੈਠ ਕੇ ਤੇ ਮੈਂ ਇੰਜੋਏ ਵੀ ਅ, ਕੀਤਾ ਔਰ ਜਾਮਨੂ ਵੀ ਖਾਦੇ ਆ। ਸੋ ਇਸ ਕਰਕੇ ਦਰਖਤ ਦੀ ਜਿਹੜੀ ਵੈਲਿਊ ਦੀ ਗੱਲ ਕਰ ਲਈਏ ਜੇ ਆਪਾਂ ਜਾਮਨੂ ਤੋਂ ਹਟ ਕੇ, ਕਿ ਦਰਖਤਾਂ ਦੀ ਬੜੀ ਵੈਲਿਊ ਆ, ਕਿ ਦਰਖਤਾਂ ਦਾ ਅਸੀਂ ਛਾਂ ਵੀ ਮਾਣਦੇ ਹਾਂ ਤੇ ਇਹਨਾਂ ਦੇ ਫਲ ਫਰੂਟ ਵੀ ਖਾਂਦੇ ਹਾਂ। ਸੋ ਇਸ ਕਰਕੇ ਦਰਖਤਾਂ ਦਾ ਵੀ ਖਿਆਲ ਰੱਖੀਏ, ਵੱਧ ਤੋਂ ਵੱਧ ਫਲਦਾਰ ਦਰਖਤ ਜਿਹੜੇ ਆਪਾਂ ਲਾਈਏ। ਇਹ ਜਿਹੜੇ ਜਾਮਨੂ ਹੈ ਬਿਲਕੁਲ ਨੈਚੁਰਲ ਹੈ, ਬਿਲਕੁਲ ਕੁਦਰਤੀ ਮਾਹੌਲ ਦੇ ਵਿੱਚ ਪਲੇ ਆ। ਇਹਨਾਂ ਨੂੰ ਕਿਸੇ ਨੇ ਕੋਈ ਸਪਰੇਅ ਨਹੀਂ ਕੀਤੀ, ਕੋਈ ਫਲ ਲੱਗਣ ਵਾਲੀ ਸਪਰੇਅ ਜਿਹੜੀ ਇਸ ਬੂਟੇ ਨੂੰ ਕਿਸੇ ਨੇ ਨਹੀਂ ਕੀਤੀ, ਕੋਈ ਫਰੂਟ ਪੱਕਣ ਵਾਲੀ ਜਿਹੜੀ ਹੈ ਸਪਰੇਅ ਆ ਉਹ ਇਹਦੇ ਉੱਪਰ ਕਿਸੇ ਨੇ ਨਹੀਂ ਕੀਤੀ। ਕੋਈ ਵੀ ਛੇੜਛਾੜ ਜਿਹੜੀ ਆ ਇਸ ਦਰਖਤ ਦੇ ਜਿਹੜੇ ਫਲ ਆ ਉਹਨਾਂ ਨਾਲ ਨਹੀਂ ਹੋਈ, ਕਿਉਂਕਿ ਕੁਦਰਤੀ ਤੌਰ ਤੇ ਬੂਟਾ ਜਿਹੜਾ ਵਾ ਉਹ ਵੱਟ ਦੇ ਉੱਪਰ ਉੱਗਿਆ ਔਰ ਇੱਥੇ ਕੁਦਰਤ ਦੇ ਆਸਰੇ ਪਲਿਆ ਔਰ ਕੁਦਰਤ ਦੇ ਆਸਰੇ ਹੀ ਇਹਨੂੰ ਜਿਹੜੇ ਫਰੂਟ ਆ ਉਹ ਲੱਗੇ ਆ। ਔਰ ਬਿਲਕੁਲ ਵੀ ਕਿਸੇ ਨੇ ਵੀ ਇਹਦੇ ਉੱਤੇ ਕਿਸੇ ਕਿਸਮ ਦਾ ਕੈਮੀਕਲ ਦਾ ਕੋਈ ਛਿੜਕਾਅ ਨਹੀਂ ਕੀਤਾ। ਮੇਰਾ ਖਿਆਲ ਨੂੰ ਟੈਸਟ ਕੀਤਾ ਜਾਏ ਇਹਦੇ ਫਰੂਟ ਨੂੰ ਤੇ ਉਹਦੇ ਵਿੱਚ ਕੈਮੀਕਲ ਜਾਂ ਕੋਈ ਦਵਾਈ ਦਾ ਅ, ਜਿਹੜਾ ਕਣ ਆ ਉਹ ਨਹੀਂ ਆਊਗਾ, ਕਿਉਂਕਿ ਬਿਲਕੁਲ ਨੈਚੁਰਲ ਆ। ਕਦੀ ਵੀ ਛੋਟਾ ਜਦੋਂ ਪੌਦਾ ਸੀ ਉਦੋਂ ਤੋਂ ਲੈ ਕੇ ਤੇ ਹੁਣ ਤੱਕ ਇਹਦੇ ਉੱਪਰ ਕਿਸੇ ਨੇ ਕਿਸੇ ਵੀ ਜਿਹੜਾ ਦਵਾਈ ਦਾ ਛਿੜਕਾਅ ਜਿਹੜਾ ਨਹੀਂ ਕੀਤਾ। ਸੋ ਇਸ ਕਰਕੇ ਜਿਹੜੇ ਫਰੂਟ ਆ, ਫਲ ਜਿਹੜੇ ਦੇ ਉਹ ਬਹੁਤ ਜ਼ਿਆਦਾ ਸਿਹਤਮੰਦ ਆ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।